ਹਾਂਜੀ, ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਨਾਲ ਪੁਰਾਣੀ ਬਾਤ, ਇੱਕ ਪੁਰਾਤਨ ਕਹਾਣੀ ਸਾਂਝੀ ਕਰਦੇ ਹਾਂ ਕਿ ਮਾਇਆ, ਦੌਲਤ ਅਤੇ ਕਰਮ, ਮੁਕੱਦਰ, ਤਕਦੀਰ, ਉਹਨਾਂ ਦੋਨਾਂ ਦੀ ਕਿਸੇ ਗੱਲ ਤੋਂ ਬਹਿਸ ਹੋ ਜਾਂਦੀ ਹੈ ਕਿ ਮੈਂ ਤਾਕਤਵਰ ਹਾਂ, ਮੈਂ ਵੱਡਾ, ਦੂਸਰਾ ਕਹਿੰਦਾ ਮੈਂ ਵੱਡਾ। ਵੀ ਮਾਇਆ ਵੱਡੀ ਹੈ, ਧਨ ਦੌਲਤ ਵੱਡੀ ਹੈ ਜਾਂ ਤਕਦੀਰ, ਮੁਕੱਦਰ, ਕਿਸਮਤ ਵੱਡੀ ਹੈ। ਇਸ ਤਰ੍ਹਾਂ ਦੀ ਇੱਕ ਪੁਰਾਤਨ ਬਾਤ, ਪੁਰਾਣੀ ਕਹਾਣੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਉਸ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਕਿ ਆਪਣੇ ਚੈਨਲ, ਆਪਣੇ ਪੇਜ Khokhar muktsar wala ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਤਾਂ ਕਿ ਤੁਹਾਡੇ ਨਾਲ ਇਸ ਤਰ੍ਹਾਂ ਦੀਆਂ ਕਹਾਣੀਆਂ, ਬਾਤਾਂ ਸਾਂਝੀਆਂ ਕਰ ਸਕੀਏ। ਤਾਂ ਸਿਆਣੇ ਕਹਿੰਦੇ ਹਨ ਕਿ ਇੱਕ ਸਮੇਂ ਜੰਗਲ ਦੇ ਵਿੱਚ ਦੌਲਤ ਅਤੇ ਕਿਸਮਤ ਦਾ ਮੇਲ ਹੁੰਦਾ ਹੈ। ਦੋਨਾਂ ਵਿੱਚ ਆਪਣੇ ਆਪ ਦੇ ਸ਼ਕਤੀਸ਼ਾਲੀ ਵੱਡੇ ਹੋਣ ਦੀ ਜਦਾਈ ਸ਼ੁਰੂ ਹੋ ਜਾਂਦੀ ਹੈ। ਤਾਂ ਜਦੋਂ ਦੋਨੇ ਕਿਸੇ ਨਤੀਜੇ 'ਤੇ ਨਹੀਂ ਪਹੁੰਚਦੇ ਤਾਂ ਤਕਦੀਰ, ਮੁਕੱਦਰ, ਕਿਸਮਤ ਕਹਿਣ ਲੱਗੀ ਦੌਲਤ ਨੂੰ ਕਿ ਤੂੰ ਕੋਈ ਚਮਤਕਾਰ ਦਿਖਾ ਕਿ ਤੂੰ ਮੇਰੇ ਤੋਂ ਤਾਕਤਵਰ ਹੈ, ਤਾਂ ਮੈਂ ਤੈਨੂੰ ਮੰਨਾਂ। ਤਾਂ ਅਚਾਨਕ ਰੱਬ ਵੱਲੋਂ ਉਹਨਾਂ ਦੇ ਸਾਹਮਣੇ ਇੱਕ ਲੱਕੜਹਾਰਾ, ਜੋ ਰੂਟੀਨ ਦੇ ਵਿੱਚ ਰੋਜ਼ਾਨਾ ਜੰਗਲ ਦੇ ਵਿੱਚੋਂ ਲੱਕੜਾਂ ਵੱਢ ਕੇ ਲੈ ਕੇ ਜਾਂਦਾ ਸੀ, ਜਿਨ੍ਹਾਂ ਵਿੱਚੋਂ ਕੋਈ ਲੱਕੜਾਂ ਨੂੰ ਵੇਚਦਾ, ਅਨਾਜ ਖਰੀਦਦਾ ਅਤੇ ਕੁਝ ਦੇ ਨਾਲ ਉਹ ਖਰੀਦੇ ਹੋਏ ਅਨਾਜ ਨੂੰ ਪਕਾ ਕੇ ਉਹ ਖਾਂਦਾ ਸੀ। ਉਹਦੀ ਜ਼ਿੰਦਗੀ ਦਾ ਇਹ ਰੂਟੀਨ ਸੀ। ਤਾਂ ਜਦੋਂ ਸਾਹਮਣੇ ਦੇਖਿਆ ਤਾਂ ਤਕਦੀਰ ਨੇ ਮਾਇਆ ਨੂੰ ਆਖਿਆ ਕਿ ਤੂੰ ਆਪਣੀ ਸ਼ਕਤੀ ਦਿਖਾ। ਤਾਂ ਉਸਨੇ ਕੀ ਕੀਤਾ ਕਿ ਇੱਕ ਆਪਣੇ ਹੱਥ ਦੇ ਵਿੱਚੋਂ ਲਾਹ ਕੇ ਸੋਨੇ ਦਾ ਕੰਗਣ ਉਸ ਲੱਕੜਹਾਰੇ ਦੇ ਸਾਹਮਣੇ ਸੁੱਟ ਦਿੱਤਾ। ਜਦੋਂ ਉਸ ਗਰੀਬ ਲੱਕੜਹਾਰੇ ਨੇ ਵੇਖਿਆ ਕਿ ਇੱਕ ਸੋਨੇ ਦਾ ਕੰਗਣ, ਸੋਨੇ ਦਾ ਗਹਿਣਾ ਪਿਆ, ਤਾਂ ਉਹ ਦੇਖ ਕੇ ਬੜਾ ਖੁਸ਼ ਹੋਇਆ। ਚੱਕ ਕੇ ਉਸਨੇ ਆਪਣੇ ਇੱਕ ਜੋ ਮੋਢੇ 'ਤੇ ਪਰਨਾ ਕਹਿ ਲਈਏ, ਸਾਫਾ ਕਹਿ ਲਈਏ, ਕੱਪੜਾ ਰੱਖਿਆ ਹੋਇਆ ਸੀ, ਉਸ ਦੇ ਨਾਲ ਬੰਨ੍ਹ ਲਿਆ।
ਤੇ ਅੱਗੇ ਲੱਕੜਾਂ ਦੀ ਭਾਲ, ਸੁੱਕੀਆਂ ਲੱਕੜਾਂ ਦੀ ਭਾਲ ਦੇ ਵਿੱਚ ਜੰਗਲ ਦੇ ਵਿੱਚ ਚਲਾ ਗਿਆ। ਥੋੜ੍ਹੇ ਸਮੇਂ ਬਾਅਦ ਉਸ ਨੂੰ ਭੁੱਖ ਲੱਗੀ ਤਾਂ ਉਸਨੇ ਸੋਚਿਆ ਕਿ ਪਹਿਲਾਂ ਮੈਂ ਘਰੋਂ ਬੰਨ੍ਹ ਕੇ ਲਿਆਂਦਾ ਖਾਣਾ, ਰੋਟੀ ਖਾ ਲਵਾਂ, ਉਸ ਤੋਂ ਬਾਅਦ ਮੈਂ ਆਪਣਾ ਕੰਮ ਲੱਕੜਾਂ ਦੀ ਭਾਲ ਕਰਾਂਗਾ, ਲੱਕੜਾਂ ਕੱਟਾਂਗਾ। ਤਾਂ ਕੀ ਹੋਇਆ ਕਿ ਉਹ ਜੋ ਪਰਨਾ ਕੱਪੜਾ ਉਸਨੇ ਆਪਣੇ ਮੋਢੇ 'ਤੇ ਰੱਖਿਆ ਹੋਇਆ ਸੀ, ਜਿਸ ਦੇ ਵਿੱਚ ਉਹ ਸੋਨੇ ਦਾ ਕੰਗਣ ਬੰਨ੍ਹਿਆ ਸੀ, ਉਹ ਉਸਨੇ ਥੱਲੇ ਧਰਤੀ 'ਤੇ ਇੱਕ ਰੁੱਖ ਦੀ ਛਾਵੇਂ ਵਿਛਾ ਲਿਆ ਅਤੇ ਆਪਣਾ ਪ੍ਰਸ਼ਾਦਾ ਪਾਣੀ ਜੋ ਘਰੋਂ ਉਹ ਗਰੀਬ ਬਣਾ ਕੇ ਲਿਆਇਆ ਸੀ, ਉਹ ਖਾਣ ਵਾਸਤੇ ਬੈਠ ਗਿਆ। ਅਜੇ ਉਸਨੇ ਥੋੜ੍ਹਾ ਖਾਣਾ ਖਾਧਾ ਸੀ, ਉਸਨੂੰ ਪਿਆਸ ਲੱਗੀ ਤਾਂ ਨਾਲ ਹੀ ਇੱਕ ਨਦੀ ਵਗ ਰਹੀ ਸੀ, ਜਿੱਥੋਂ ਉਹ ਪਾਣੀ ਪੀਣ ਵਾਸਤੇ ਚਲਾ ਗਿਆ। ਜਿਸ ਸਮੇਂ ਉਹ ਪਾਣੀ ਪੀਣ ਵਾਸਤੇ ਜਾਂਦਾ ਹੈ ਤਾਂ ਮਗਰੋਂ ਇੱਕ ਇੱਲ ਆਉਂਦੀ ਹੈ, ਉਹ ਰੋਟੀ ਨੂੰ ਝਪਟ ਮਾਰਦੀ ਹੈ, ਪਰ ਰੋਟੀ ਉਸਦੇ ਹੱਥ ਨਹੀਂ ਲੱਗਦੀ ਅਤੇ ਉਹ ਜਿਹੜਾ ਕੱਪੜਾ ਉਸਨੇ ਵਿਛਾਇਆ ਹੁੰਦਾ, ਜਿਸ ਦੇ ਨਾਲ ਉਹ ਕੰਗਣ ਬੰਨ੍ਹਿਆ ਹੁੰਦਾ, ਉਹ ਪੰਜੇ ਵਿੱਚ ਲੈ ਕੇ ਉੱਡ ਜਾਂਦੀ ਹੈ। ਜਦੋਂ ਉਹ ਲੱਕੜਹਾਰਾ ਸਾਹਮਣੇ ਦੇਖਦਾ ਕਿ ਇੱਲ ਮੇਰਾ ਉਹ ਕੱਪੜਾ, ਮੇਰਾ ਉਹ ਗਹਿਣਾ ਲੈ ਕੇ ਉੱਡ ਗਈ, ਤਾਂ ਬੜਾ ਦੁਖੀ ਹੁੰਦਾ, ਮਨ ਦੇ ਵਿੱਚ ਪਸ਼ੇਮਾਨ ਪਰੇਸ਼ਾਨ ਹੁੰਦਾ, ਪਰ ਆਪਣੀ ਤਕਦੀਰ 'ਤੇ ਕੋਸਦਾ ਹੋਇਆ ਉਹ ਰੋਟੀ ਖਾ ਕੇ ਲੱਕੜਾਂ ਕੱਟਦਾ ਅਤੇ ਚਲਾ ਜਾਂਦਾ। ਤਾਂ ਤਕਦੀਰ ਕਹਿਣ ਲੱਗੀ ਕਿ ਵੇਖ, ਤੇਰੀ ਖੇਡ, ਤੇਰਾ ਕੌਤਕ ਕੋਈ ਕਾਮਯਾਬ ਨਹੀਂ ਹੋ ਸਕਿਆ, ਉਹ ਤਾਂ ਉਵੇਂ ਦਾ ਗਰੀਬ ਹੀ ਰਹਿ ਗਿਆ। ਤਾਂ ਦੌਲਤ ਥੋੜ੍ਹਾ ਪਰੇਸ਼ਾਨ ਹੋਈ, ਪਰ ਕਹਿਣ ਲੱਗੀ ਕਿ ਕੋਈ ਗੱਲ ਨਹੀਂ, ਹੋਰ ਦੇਖ। ਤਾਂ ਉਸਨੇ ਦੂਸਰੇ ਦਿਨ ਫਿਰ ਉਹੀ ਕੌਤਕ ਹੋਇਆ, ਲੱਕੜਹਾਰਾ ਆਉਂਦਾ ਹੈ ਤਾਂ ਦੌਲਤ ਆਪਣੇ ਹੱਥ ਦੀ ਮੁੰਦਰੀ, ਮੁੰਦਰਾ ਲਾਹ ਕੇ ਉਹਦੇ ਸਾਹਮਣੇ ਸੁੱਟ ਦਿੰਦੀ ਹੈ। ਤਾਂ ਉਹ ਲੱਕੜਹਾਰਾ ਦੇਖ ਕੇ ਫਿਰ ਬੜਾ ਖੁਸ਼ ਹੁੰਦਾ ਹੈ, ਪਰਮਾਤਮਾ ਦਾ ਸ਼ੁਕਰਾਨਾ ਕਰਦਾ, ਤਕਦੀਰ ਦਾ ਸ਼ੁਕਰਾਨਾ ਕਰਦਾ। ਇਹਨੂੰ ਦੇਖ ਕੇ ਦੌਲਤ ਬੜੀ ਪਰੇਸ਼ਾਨ ਹੁੰਦੀ ਹੈ ਕਿ ਸੋਨੇ ਦਾ ਗਹਿਣਾ ਮੈਂ ਦਿੱਤਾ, ਇਹ ਬੰਦਾ ਤਕਦੀਰ ਦੇ ਗੁਣ ਗਾ ਰਿਹਾ, ਰੱਬ ਦੇ ਗੁਣ ਗਾ ਰਿਹਾ। ਤਾਂ ਉਹ ਆਦਮੀ ਜੋ ਉਹ ਕਿਹੜਾ ਮੁੰਦਰੀ ਉਹਦੇ ਸਾਈਜ਼ ਦੀ ਸੀ, ਉਸਨੇ ਆਪਣੇ ਹੱਥ ਦੇ ਵਿੱਚ ਪਾ ਲਈ ਕਿ ਕੱਲ੍ਹ ਕੱਪੜੇ ਵਿੱਚ ਬੰਨ੍ਹਿਆ ਸੀ, ਉਹ ਉੱਡ ਗਿਆ, ਹੁਣ ਮੈਂ ਉਹਦੇ ਹੱਥ 'ਚ ਹੀ ਰੱਖੂੰਗਾ। ਤਾਂ ਉਸ ਦੀ ਤਕਦੀਰ, ਉਸ ਨੂੰ ਪਿਆਸ ਲੱਗੀ ਅਤੇ ਉਹ ਪਾਣੀ ਪੀਣ ਲੱਗਾ। ਜਦੋਂ ਉਸਨੇ ਆਪਣੇ ਹੱਥ ਵਗਦੀ ਹੋਈ ਨਦੀ ਦੇ ਵਿੱਚ ਪਾਏ ਤਾਂ ਉਹ ਮੁੰਦਰੀ ਲੂਜ਼ ਹੋਣ ਕਰਕੇ ਉਹਦੇ ਹੱਥੋਂ ਡਿੱਗ ਪਈ ਅਤੇ ਉਸ ਦੇ ਵਿੱਚ, ਨਦੀ ਦੇ ਵਿੱਚ ਇੱਕ ਤੈਰ ਰਹੀ ਮੱਛੀ ਨੇ ਉਸ ਨੂੰ ਨਿਗਲ ਲਿਆ।
ਉਹ ਬੜਾ ਪਰੇਸ਼ਾਨ ਹੋਇਆ। ਤਕਦੀਰ ਨੇ ਆਖਿਆ, ਤੇਰਾ ਦੂਸਰਾ ਤਰੀਕਾ ਵੀ, ਦੂਸਰਾ ਹੀਲਾ ਵੀ ਇਸ ਦੀ ਕਿਸਮਤ, ਇਸ ਦੀ ਤਰੱਕੀ ਨਹੀਂ ਕਰਾ ਸਕਿਆ। ਤਾਂ ਦੌਲਤ ਬੜੀ ਪਰੇਸ਼ਾਨ ਹੋਈ, ਕਹਿਣ ਲੱਗੀ, ਚਲੋ ਮੰਨਿਆ ਮੇਰੇ ਤਰੀਕੇ ਫੇਲ ਹੋ ਗਏ, ਮੈਂ ਉਸ ਨੂੰ ਕਾਮਯਾਬ ਨਹੀਂ ਕਰ ਸਕਦੀ, ਤਾਂ ਤੂੰ ਆਪਦਾ ਤਰੀਕਾ ਵਰਤ, ਤੂੰ ਆਪਦੀ ਤਾਕਤ ਦਿਖਾ। ਤਾਂ ਤਕਦੀਰ, ਮੁਕੱਦਰ, ਕਿਸਮਤ ਕਹਿਣ ਲੱਗੀ ਕਿ ਅੱਜ ਨਹੀਂ, ਮੈਂ ਕੱਲ੍ਹ ਨੂੰ ਇਹ ਸਾਰਾ ਤੈਨੂੰ ਆਪਣੀ ਤਾਕਤ ਦਿਖਾਵਾਂਗੀ। ਦੂਸਰਾ ਦਿਨ ਹੋਇਆ, ਉਹ ਲੱਕੜਹਾਰਾ ਫਿਰ ਜੰਗਲ ਦੇ ਵਿੱਚ ਰੂਟੀਨ ਦੇ ਵਿੱਚ ਆਇਆ ਲੱਕੜਾਂ ਕੱਟਣ ਵਾਸਤੇ। ਤਾਂ ਤਕਦੀਰ ਨੇ ਉਸ ਦੇ ਸਾਹਮਣੇ 5 ਪੈਸੇ ਸੁੱਟ ਦਿੱਤੇ। ਉਸ ਨੇ 5 ਪੈਸੇ ਚੱਕੇ ਤਾਂ ਬੜਾ ਖੁਸ਼ ਹੋਇਆ। ਕਹਿਣ ਲੱਗਾ ਕਿ ਅੱਗੇ ਮੈਂ ਰੋਜ਼ਾਨਾ ਸਾਰਾ ਦਿਨ ਜੰਗਲ ਦੇ ਵਿੱਚੋਂ ਲੱਕੜਾਂ ਕੱਟਦਾ ਅਤੇ ਲੱਕੜਾਂ ਕੱਟ ਕੇ ਜਦੋਂ ਬਾਜ਼ਾਰ ਦੇ ਵਿੱਚ ਵੇਚਦਾ ਤਾਂ ਮੈਨੂੰ 2 ਜਾਂ 3 ਪੈਸੇ ਹੀ ਬਣਦੇ ਹਨ, ਪਰ ਅੱਜ ਤਕਦੀਰ ਦਾ ਖੇਲ ਹੈ, ਰੱਬ ਦੀ ਮਿਹਰ ਆ, ਮੈਨੂੰ 5 ਪੈਸੇ ਪ੍ਰਾਪਤ ਹੋ ਗਏ। ਤਾਂ ਹੁਣ ਆਪਾਂ ਲੱਕੜਾਂ ਨਹੀਂ ਕੱਟਦੇ, ਅੱਜ ਸਰੀਰ ਵੀ ਠੀਕ ਨਹੀਂ ਹੈ, ਕੁਝ ਆਰਾਮ ਕਰਦੇ ਹਾਂ। ਤਾਂ ਉਹ ਉਸ ਨਦੀ ਦੇ ਕਿਨਾਰੇ ਚੱਲਣ ਲੱਗਾ, ਕਿਸੇ ਸੁਹਾਵਣੀ ਥਾਂ ਦਾ, ਕਿ ਮੈਂ ਕਿਸੇ ਦਰੱਖਤ ਦੇ ਥੱਲੇ ਬੈਠ ਕੇ ਆਰਾਮ ਕਰਾਂਗਾ ਅਤੇ ਘਰੋਂ ਲਿਆਂਦੀ ਹੋਈ ਰੋਟੀ ਖਾਵਾਂਗਾ। ਜਦੋਂ ਥੋੜ੍ਹਾ ਨਦੀ ਦੇ ਕਿਨਾਰੇ ਚੱਲਿਆ ਤਾਂ ਉਸ ਨੂੰ ਕੁਛ ਮਛੇਰੇ ਮੱਛੀਆਂ ਪਕੜਦੇ ਦਿਸੇ। ਤਾਂ ਉਸਨੇ ਸੋਚਿਆ ਕਿ ਅੱਗੇ ਮੈਂ ਘਰੇ 3 ਪੈਸੇ, ਜਿਸ ਵਿੱਚੋਂ ਕੁਝ ਅਨਾਜ ਖਰੀਦ ਕੇ ਲਿਜਾਂਦਾ ਸਾਂ, ਇੱਕ ਅੱਧਾ ਪੈਸਾ ਘਰੇ ਲੈ ਕੇ ਜਾਂਦਾ ਸੀ, ਅੱਜ ਮੈਨੂੰ 5 ਪੈਸੇ ਮਿਲੇ, ਕਿਉਂ ਨਾ ਮੈਂ ਇੱਕ ਮੱਛੀ ਖਰੀਦ ਕੇ ਖਾਵਾਂ। ਤਾਂ ਉਸਨੇ ਉਹਨਾਂ ਮਛੇਰਿਆਂ ਤੋਂ ਮੱਛੀ ਖਰੀਦਣ ਦਾ ਪੁੱਛਿਆ ਤਾਂ ਉਹਨਾਂ ਨੇ ਆਖਿਆ ਕਿ ਅਸੀਂ 1 ਪੈਸੇ ਦੀ ਮੱਛੀ ਦੇਵਾਂਗੇ। ਤਾਂ ਉਹਨੇ ਉਹਨਾਂ ਤੋਂ ਇੱਕ ਮੱਛੀ 1 ਪੈਸੇ ਦੀ ਖਰੀਦ ਲਈ, ਕਿਉਂਕਿ ਉਸ 'ਤੇ ਕੁਦਰਤ, ਉਸ 'ਤੇ ਤਕਦੀਰ ਮਿਹਰਬਾਨ ਸੀ, ਉਸ 'ਤੇ ਰੱਬ ਪਰਮਾਤਮਾ ਵਾਹਿਗੁਰੂ ਮਿਹਰਬਾਨ ਸੀ। ਉਹ ਮੱਛੀ ਖਰੀਦੀ ਜਿਸ ਨੇ ਉਸ ਦਾ ਇੱਕ ਦਿਨ ਪਹਿਲਾਂ ਉਹ ਮੁੰਦਰੀ ਨਿਗਲੀ ਹੋਈ ਸੀ। ਤਾਂ ਕੀ ਹੁੰਦਾ ਹੈ ਕਿ ਉਹ ਮੱਛੀ ਲੈ ਕੇ ਇੱਕ ਦਰੱਖਤ ਦੇ ਛਾਵੇਂ ਬੈਠ ਜਾਂਦਾ ਹੈ ਕਿ ਮੈਂ ਹੁਣ ਲੱਕੜਾਂ ਕੱਟਾਂਗਾ, ਲੱਕੜਾਂ ਦੇ ਨਾਲ ਇਸ ਨੂੰ ਭੁੰਨ ਕੇ ਖਾਵਾਂਗਾ। ਤਾਂ ਜਦੋਂ ਉਹ ਸੁੱਕੀਆਂ ਲੱਕੜਾਂ ਨੂੰ ਕੱਟਣ ਵਾਸਤੇ ਇੱਕ ਦਰੱਖਤ 'ਤੇ ਚੜ੍ਹਦਾ ਹੈ, ਤਾਂ ਉਸ ਦਰੱਖਤ ਦੇ ਉੱਤੇ ਉਸ ਇੱਲ ਦਾ ਆਲ੍ਹਣਾ ਹੁੰਦਾ ਹੈ।
ਤਾਂ ਉਸ ਇੱਲ ਦੇ ਆਲ੍ਹਣੇ ਵਿੱਚ ਉਹ ਆਪਣਾ ਕੱਪੜਾ ਦੇਖਦਾ ਹੈ। ਜਦੋਂ ਉਹ ਲੱਕੜ ਕੱਟਦਾ ਤੇ ਨਾਲੇ ਆਪਣਾ ਉਹ ਕੱਪੜਾ ਲਾਹ ਲੈਂਦਾ, ਇੱਲ ਡਰਦੀ ਛੱਡ ਜਾਂਦੀ ਹੈ। ਤਾਂ ਉਹ ਜਦੋਂ ਕੱਪੜਾ ਚੱਕਦਾ, ਉਸੇ ਦਾ ਹੁੰਦਾ ਤੇ ਉਸ ਨੂੰ ਉਹਦਾ ਉਹ ਕੰਗਣ ਮਿਲ ਜਾਂਦਾ ਹੈ। ਤਕਦੀਰ ਦਾ, ਪਰਮਾਤਮਾ ਦਾ ਫਿਰ ਸ਼ੁਕਰਾਨਾ ਕਰਦਾ ਹੈ। ਅਤੇ ਜਦੋਂ ਲੱਕੜਾਂ, ਸੁੱਕੀਆਂ ਲੱਕੜਾਂ ਉਤਾਰ ਕੇ ਉਹਨਾਂ ਦੇ ਨਾਲ ਉਹ ਮੱਛੀ ਨੂੰ ਭੁੰਨਦਾ ਹੈ ਤੇ ਮੱਛੀ ਦੇ ਵਿੱਚੋਂ ਉਹ ਮੁੰਦਰੀ ਮਿਲ ਜਾਂਦੀ ਹੈ ਤੇ ਉਹ ਬੜਾ ਖੁਸ਼ ਹੁੰਦਾ ਹੈ। ਤਾਂ ਦੂਸਰੇ ਪਾਸੇ ਤਕਦੀਰ ਅਤੇ ਦੌਲਤ ਇਹ ਚੀਜ਼ ਦੇਖ ਰਹੇ ਹੁੰਦੇ ਹਨ, ਤਾਂ ਦੌਲਤ ਮੰਨ ਜਾਂਦੀ ਹੈ ਕਿ ਤਕਦੀਰ, ਕਿਸਮਤ ਵੱਡੀ ਹੈ, ਦੌਲਤ ਛੋਟੀ ਹੈ। ਸੋ ਦੋਸਤੋ, ਸੰਸਾਰ ਦੇ ਵਿੱਚ ਦੌਲਤ ਹੀ ਸਾਰਾ ਕੁਝ ਨਹੀਂ ਹੈ। ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਮਿਹਰ, ਮੁਕੱਦਰ, ਤਕਦੀਰ ਵੀ ਬਹੁਤ ਮਾਇਨੇ ਰੱਖਦੀ ਹੈ, ਕਿਉਂਕਿ ਜੇ ਮਿਹਨਤ, ਜੇ ਮਾਇਆ ਹੀ ਸਾਰਾ ਕੁਝ ਹੁੰਦੀ ਤਾਂ ਸਭ ਤੋਂ ਵੱਧ ਮਿਹਨਤ ਮਜ਼ਦੂਰ ਕਰਦਾ ਹੈ। ਤਰੱਕੀਆਂ, ਬੁਲੰਦੀਆਂ, ਬਾਦਸ਼ਾਹੀਆਂ, ਇਹ ਸਾਰੀਆਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਤੇ ਉਸ ਦੇ ਵੱਲੋਂ ਬਖਸ਼ੀ ਹੋਈ ਤਕਦੀਰ ਦੀਆਂ, ਕਿਸਮਤ ਦੀਆਂ ਹੁੰਦੀਆਂ ਹਨ। ਜੇ ਗੱਲ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਜੇ, ਪੇਜ ਨੂੰ ਸਬਸਕ੍ਰਾਈਬ ਕਰ ਲਿਆ ਜੇ। ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ।